ਮਾਨਤਾਨ ਹੋ ਜੂ ਬਾਈ, ਜਿਹੜਾ ਵੀਡੀਓ ਦੇਖ ਕੇ ਤੇ ਸ਼ੇਅਰ ਕਰਕੇ ਆਊਗਾ ਨਾ, ਕੇਰਾਂ ਦਿਖਾ ਦੇ, ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਸੌਦੇ ਤੋਂ ਬਾਅਦ ਵੀ ਕਰ ਦਾਂਗੇ।
ਠੀਕ, ਉਹਦਾ ਸੌਦੇ ਬਾਅਦ ਵੀ ਕਰ ਦਾਂਗੇ
ਮੈਂ ਕਹਿਣਾ ਅਗਲਾ ਪੂਰੀ ਤਸੱਲੀ ਕਰਕੇ ਲੀਵਰ ਲਾ ਕੇ ਇੰਜਣ 'ਚ ਬਲੋ ਹੋਵੇ, ਗੇਅਰ 'ਚ ਆਵਾਜ਼ ਹੋਵੇ ਤਾਂ ਆਪਣੀ ਹੈ।
ਆਪਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਆਪਾਂ ਖੜੇ ਆ ਪਿੰਡ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ ਬਾਈ, ਬਿੱਟੂ ਬਾਈ ਦੇ ਲਵੇ ਖੜੇ ਆ ਬਾਈ। ਦੋ ਕੰਬਾਈਨਾਂ ਸੇਲ ਦੇ ਲਈ ਨੇ ਬਾਈ ਲਵੇ, ਤੇ ਕੰਪਨੀ ਬਾਈ ਬਹੁਤ ਘੈਂਟ ਕੰਪਨੀ, ਵਿਸ਼ਾਲ ਕੰਪਨੀ ਕੰਬਾਈਨਾਂ ਨੇ, ਜਿਹੜੀ ਬਾਈ ਕਿਸਾਨਾਂ ਦੇ ਵਿੱਚ ਪੂਰੀ ਮਤਲਬ ਚਾਹਤ ਹੈ ਇਸ ਟਾਈਮ। ਤੇ ਬਿੱਟੂ ਬਾਈ ਨਾਲ ਗੱਲ ਕਰਦੇ ਆ ਆਪਾਂ, ਸਾਰੀ ਜਾਣਕਾਰੀ ਲੈਣੇ ਤੇ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਦਿਓ ਪਹਿਲਾਂ ਇੱਕ ਵਾਰ, ਮੈਂ ਵੀ ਦੱਸਤਾ, ਤੁਸੀਂ ਦੱਸ ਦਿਓ ਇੱਕ ਵਾਰ ਨਾ ਬਾਈ।
ਹਾਂ, ਮੇਰਾ ਨਾਮ ਹੈਗਾ ਬਿੱਟੂ ਬਾਈ, ਪਿੰਡ ਹੈਗਾ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਹੈ।
ਠੀਕ ਹੈ ਬਾਈ, ਮਹਿਲਾ ਚੌਂਕ, ਤਹਿਸੀਲ ਸੁਨਾਮ ਬਾਈ।
ਹਾਂ ਹਾਂ ਜੀ, ਹਾਂ ਜੀ, ਵਿਸ਼ਾਲ ਦੀਆਂ ਨੇ ਬਾਈ ਜੀ ਇਹ।
ਦੋ ਕੰਬਾਈਨਾਂ ਨੇ ਅੱਜ ਆਪਣੇ ਲਈ ਬਾਈ, ਵਿਸ਼ਾਲ ਦੀਆਂ ਨੇ ਬਾਈ।
ਹਾਂ ਇਹਦੀ, ਹਾਂ ਇਹ ਆ ਜਿਹੜੀ ਆ ਮਸ਼ੀਨ ਆ, ਇਹ ਤਾਂ ਜਾਨੀ ਕਿ ਪਿੰਡ ਤੋਂ ਬਾਹਰੇ ਵੀ ਨਹੀਂ ਗਈ ਹੋਈ, ਕੋਈ ਬੰਦਾ ਗਰੰਟੀਦਾਰ ਦਾਅਵੇ ਨਾਲ ਆਪਾਂ ਗਰੰਟੀ ਲੈ ਸਕਦੇ ਹਾਂ ਮਸ਼ੀਨ ਦੀ।
ਕਿਸਾਨਾਂ 'ਚ ਮਤਲਬ ਪੂਰੀ ਖਿੱਚ ਆ ਬਈ ਕੰਬਾਈਨਾਂ ਦੀ, ਹਨਾ ਜੀ ਬਾਈ? ਅੱਛਾ, ਪਿੰਡ 'ਚ ਚੱਲੀ ਹੋਈ ਹੈ ਬਾਈ,
ਮੈਂ ਕਹਿਣਾ ਪਿੰਡ ਪਿੰਡ ਹੀ, ਆਪਾਂ ਵੀ ਪਿੰਡ ਚਲਾਉਣਾ, ਜਿੱਥੋਂ ਲਿਆਂਦੀ ਤੇ ਉਹ ਵੀ ਪਿੰਡ ਚਲਾਉਂਦਾ।
ਮਤਲਬ ਚੱਲੀ ਬਹੁਤ ਥੋੜੀ ਹੋਊ ਬਾਈ ਤਾਂ।
ਹਾਂ ਹਾਂ, ਬਹੁਤ ਘੱਟ ਚੱਲੀ ਹੈ, ਨਾਲ ਦੇ ਟਾਇਰ ਨੇ ਬਾਈ।
ਵਾਹ ਜੀ ਵਾਹ ਬਾਈ, ਟਾਇਰ ਵੀ ਜਮਾਂ ਐਨ ਨਵੇਂ ਪਏ ਨੇ।
ਮੰਨ ਕੇ ਚੱਲ ਮੂਰਲੇ ਆਪਾਂ ਨੇ ਨਾਲ ਦੇ ਲਵਾ ਲਏ, ਮਗਰਲੇ ਸਾਰੇ ਨਾਲ। ਹੁਣ
ਵਾਹ ਜੀ ਵਾਹ ਬਾਈ, ਠੀਕ ਆ ਵੱਡੇ ਬਾਈ। ਕੀ ਕੰਡੀਸ਼ਨ ਕਹਿ ਸਕਦੇ ਟਾਇਰਾਂ ਦੀ ਆਪਾਂ ਬਾਈ?
ਕੰਡੀਸ਼ਨ ਬਾਈ ਨਵੇਂ ਜਮਾ।
ਨਵੀਂ ਬਾਈ ਜਮਾਂ।
ਹਾਂ, ਮਗਰਲੇ ਸੱਤਰ ਪੈਸੇ ਨਾਲ ਦੇ।
ਵਾਹ ਜੀ ਵਾਹ ਬਾਈ। ਤੇ ਕਿਹੜਾ ਇੰਜਨ ਆ ਬਾਈ ਤੇ?
ਜ਼ੀਰੋ ਦੋ ਪੇਟੀ ਬਾਈਕ।
ਜ਼ੀਰੋ ਦੋ ਪੇਟੀ ਬੰਦ ਬਾਈ। ਵਾਹ ਜੀ ਵਾਹ ਬਾਈ, ਬੜਾ ਸੋਹਣਾ ਬਾਈ ਜੀ।
ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਹੈ।
ਪੰਦਰਾਂ ਮਾਡਲ ਆ ਬਾਈ ਜੀ। ਵਾਹ ਜੀ ਵਾਹ ਬਾਈ। ਤੇ ਇੱਕ ਰੁਪਇਆ ਲਾਉਣ ਦੀ ਲੋੜ ਨਹੀਂ ਬਾਈ, ਸਾਰੀ ਕੰਬਾਈਨ ਜਮਾ ਓਕੇ ਖੜੀ ਆ ਬਾਈ, ਹਨਾ?
ਹਾਂ, ਐਨ ਓਕੇ ਓਕੇ ਬਾਈ, ਲੀਵਰ ਲਾ ਕੇ ਕੱਲਾ ਥ੍ਰੈਸ਼ਰ ਬਦਲਣਾ, ਰਿਪੇਅਰ ਵੀ ਨਹੀਂ ਕਰਨੀ ਬੰਦੇ ਨੇ।
ਰਿਪੇਅਰ ਵੀ ਨਹੀਂ ਕਰਨੀ ਬਾਈ ਜੀ, ਸਾਰਾ ਕੰਮ।
ਹਾਂ, ਇੰਨੀ ਗੱਡ ਕੇ ਰਿਪੇਅਰ ਕਰੀ ਆਪਣੀ।
ਵਾਹ ਜੀ ਵਾਹ ਬਾਈ, ਠੀਕ ਆ ਵੱਡੇ ਬਾਈ। ਤੇ ਕੀ ਰੇਟ ਮੰਗਦਾ ਬਾਈ ਆਪਾਂ ਇਹਦਾ?
ਇਹਦਾ ਸਾਢੇ ਚੌਦਾਂ ਲੱਖ ਰੁਪਈਆ ਜੀ।
ਸਾਢੇ ਚੌਦਾਂ ਲੱਖ ਬਾਈ।
ਹਾਂ, ਮੈਂ ਕਹਿਣਾ ਬਾਈ ਜਿਹੜਾ ਆਊਗਾ ਪੂਰੀ ਤਸੱਲੀ ਕਰਕੇ ਜੀ, ਐਨ ਅੱਖਾਂ ਮੀਚ ਕੇ ਲੈ ਕੇ ਜਾਵੇ।
ਤੇ ਬੰਦਾ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਹਨਾ? ਠੀਕ ਆ ਬਾਈ। ਵਾਹ ਜੀ ਵਾਹ ਬਾਈ। ਬਾਕੀ ਆਪ ਆਪ ਵੀ ਕਿਸਾਨ ਆ ਬਾਈ, ਹਨਾ ਬੰਦੇ? ਵਾਹ ਜੀ ਵਾਹ, ਠੀਕ ਆ ਬਾਈ।
ਹਾਂ, ਜੱਟ ਭਾਈ ਆਪ ਖੇਤੀ ਕਰਦੇ ਆ, ਕਿਸਾਨੀ ਨਾਲ ਜੁੜੇ ਹੋਏ ਆ।
ਵਾਹ ਜੀ ਵਾਹ ਬਾਈ। ਬਾਕੀ ਬਾਈ ਕੰਬਾਈਨ ਦੱਸ ਰਹੀ ਆ ਵੀ, ਹਨਾ, ਇਹ ਗੱਲਬਾਤ ਹੈਗੀ ਆ ਬਾਈ,
ਹਾਂ ਹਾਂ, ਮੈਂ ਕਹਿਣਾ ਕਿਤੇ ਬੁਰਸ਼ ਵੀ ਹੋਵੇ ਦੇਣਦਾਰੀ ਆ, ਬੰਦਾ ਕਹਿ ਦੇਣਾ ਕੋਈ ਬੁਰਸ਼ ਹੋਵੇ ਤਾਂ ਦੇਣਦਾਰੀ।
ਦੇਣਦਾਰੀ ਆ, ਲਿਖਾ ਕੇ ਲਈ ਚਾਹੀਦਾ ਬੰਦਾ, ਹਨਾ ਬਾਈ?
ਹਾਂ, ਮੈਂ ਕਹਿਣਾ ਲਿਖਾਈ ਭਰੀ ਹੁੰਦੀ ਆ ਮਸ਼ੀਨਾਂ ਦੀ, ਇਹਦੀ ਲਿਖਾਈ ਵੀ ਨਹੀਂ ਭਰੀ ਹੋਈ ਆ।
ਵਾਹ ਜੀ। ਹਾਂਜੀ, ਠੀਕ ਹੈ, ਭਰੀ ਹੋਈ ਆ ਬਾਈ, ਤੇ ਆ ਉਵੇਂ ਹੀ ਖੜੀ ਆ ਜਿਵੇਂ ਹੈਗੀ ਆ ਬਾਈ, ਹਨਾ?
ਵੀਹ ਮਾਡਲ ਇਹਦੀ ਲਿਖਾਈ ਭਰੀ ਹੋਈ ਆ, ਦੇਖ ਲਓ। ਹਾਂ ਹਾਂ,
ਵਾਹ ਜੀ ਵਾਹ ਬਾਈ। ਤੇ ਰੇਟ ਦੱਸੋ, ਦੱਸਤਾ ਬਾਈ ਦਾ?
ਸਾਢੇ ਚੌਦਾਂ ਲੱਖ ਰੁਪਏ ਜੀ।
ਸਾਢੇ ਚੌਦਾਂ ਲੱਖ ਵਿੱਚੋਂ ਮਾਣ ਕਰ ਦਾਂਗੇ ਆਪਾਂ ਬਾਈ।
ਹਾਂ, ਮਾਨਤਾਨ ਹੋ ਜੂ ਬਾਈ, ਜਿਹੜਾ ਵੀਡੀਓ ਦੇਖ ਕੇ ਤੇ ਸ਼ੇਅਰ ਕਰਕੇ ਆਊਗਾ ਨਾ, ਕੇਰਾਂ ਦਿਖਾ ਦੇ, ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਸੌਦੇ ਤੋਂ ਬਾਅਦ ਵੀ ਕਰ ਦਾਂਗੇ।
ਠੀਕ, ਉਹਦਾ ਸੌਦੇ ਬਾਅਦ ਵੀ ਕਰ ਦਾਂਗੇ ਬਾਈ। ਵਾਹ ਜੀ ਵਾਹ ਬਾਈ। ਆਹ ਪੰਜਾਬ ਨੰਬਰ ਤੇ ਆ ਗਈ, ਬੜੀ ਸੋਹਣੀ ਆਪਣੇ ਲਈ ਬਾਈ।
ਹਾਂ, ਪੀ ਵੀ ਉੱਨੀ, ਉਹ ਵੀ ਪੰਜਾਬ ਆ, ਉਹ ਸੰਗਰੂਰ ਦਾ ਮੇਰੇ ਨਾਮ ਆ ਬਾਈ।
ਵਾਹ ਜੀ, ਠੀਕ ਹੈ, ਤੁਹਾਡੇ ਨਾਮ ਬਾਈ ਉਹ।
ਹਾਂ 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 ਹਾਂ, ਪਹਿਲਾਂ ਐਚ ਆਰ ਨੰਬਰ ਸੀਗਾ, ਹੁਣ ਐਨ ਓ ਸੀ ਆਪਣੇ ਨਾਂ ਦੀ ਆ ਗਈ।
ਠੀਕ ਹੈ ਬਾਈ, ਵਿੱਚੋਂ ਐਚ ਆਰ ਲਿਖਿਆ ਬਾਈ, ਹੈ ਪੰਜਾਬ ਨੰਬਰ ਪਰ। ਠੀਕ ਹੈ ਬਾਈ, ਆਪਣੇ ਨਾਮ ਦੀ ਆ ਗਈ ਬਾਈ।
ਹੂੰ,
ਤੇ ਇਹਦੇ ਬਾਰੇ ਦੱਸੋ ਬਾਈ, ਕਿੰਨੇ ਮਾਡਲ ਆ ਬਾਈ?
ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ, ਇਹ ਵੀ ਲੋਕਲ ਚੱਲੀ ਹੋਈ ਆ ਤੇ ਪੀ ਵੀ ਉੱਨੀ ਨੰਬਰ ਆ ਬਰਨਾਲੇ ਦਾ।
ਵੀਹ ਮਾਡਲ ਆ ਬਾਈ ਜੀ, ਲੋਕਲ ਚੱਲੀ ਆ ਬਾਈ ਜੀ। ਬਾਈ ਠੀਕ ਹੈ ਬਾਈ। ਟਾਇਰ ਕਿਵੇਂ ਨੇ ਇਹਦੇ ਬਾਈ?
ਨਵੇਂ ਬਾਈ, ਮੂਹਰਲੇ ਮਗਰਲੇ ਨਾਲ ਦੇ ਬਾਈ।
ਮਾਹਲੇ ਨਾਲ ਦੇ ਬਾਈ।
ਹੂੰ,
ਵਾਹ ਜੀ। ਬਾਕੀ ਮੈਂ ਦਿਖਾ ਦਿੰਦਾ ਇੱਕ ਵਾਰ ਵਾਲਾ ਬਾਈ। ਵਾਹ ਜੀ ਵਾਹ ਬਾਈ।
ਇੰਜਨ ਜਿਹੜਾ ਬਾਈ ਤੇ ਲਾਲ ਹੀ ਨੂੰ ਇੰਜਨ ਆ ਬਾਈ ਜੀ।
ਲਾਲ ਇਨੋ ਪੇਟੀ ਪੈਕ।
ਵਾਹ ਜੀ ਵਾਹ ਬਾਈ, ਬੈਲਟਾਂ ਬੁਲਟਾਂ ਸਾਰਾ ਕੰਮ ਹੋਇਆ ਹੈ ਬਾਈ ਹਨਾ।
ਮੈਂ ਕਹਿਣਾ ਇੱਕ ਰੁਪਈਆ ਵੀ ਨਹੀਂ ਲਾਉਣ ਦੀ ਲੋੜ ਬਾਈ ਜੀ।
ਵਾਹ ਜੀ ਵਾਹ ਬਾਈ। ਤੇ ਦੋ ਹਜ਼ਾਰ ਵੀਹ ਮਾਡਲ ਆ ਬਾਈ ਜੀ।
ਹਾਂ,
ਠੀਕ ਆ ਬਾਈ ਜੀ। ਤੇ ਕੀ ਰੇਟ ਮੰਗਦੇ ਬਾਈ ਆਪਾਂ ਇਹਦਾ?
ਸਵਾ ਅਠਾਰਾਂ ਲੱਖ ਰੁਪਈਆ ਜੀ,
ਸਵਾ ਅਠਾਰਾਂ ਲੱਖ ਰੁਪਏ ਬਾਈ, ਮੌਕੇ ਤੇ ਮਾਨਤਾਨ ਹੋ ਜੂ ਬਾਈ।
ਮਾਨਤਾਨ ਹੋ ਜਾਊਗਾ ਬਾਈ।
ਠੀਕ ਆ ਬਾਈ ਜੀ। ਤੇ ਬਾਈ ਜਿਵੇਂ ਕੰਬਾਈਨਾਂ ਬਾਈ, ਟਰੈਕਟਰ ਦੀ ਕੰਡੀਸ਼ਨ ਵੀ ਐਵੇਂ ਆ ਬਾਈ, ਸੋਹਣੀ ਆ
ਬਾਈ ਮੈਂ ਕਹਿਣਾ ਅਗਲਾ ਪੂਰੀ ਤਸੱਲੀ ਕਰਕੇ ਲੀਵਰ ਲਾ ਕੇ ਇੰਜਣ 'ਚ ਬਲੋ ਹੋਵੇ, ਗੇਅਰ 'ਚ ਆਵਾਜ਼ ਹੋਵੇ ਤਾਂ ਆਪਣੀ ਹੈ।
ਆਪਣੀ ਆ ਬਾਈ ਜੀ।
ਆਪਾਂ ਚਲਾਉਣੇ ਆ ਬਾਈ, ਉਹ ਨਹੀਂ ਹੈਗਾ, ਆਪਣੀਆਂ ਚਲਾਈਆਂ ਹੋਈਆਂ ਨੇ ਦੋ ਹੀ ਮਸ਼ੀਨਾਂ।
ਆਪਦੇ ਹੱਥੀਂ ਚਲਾਈ ਤੁਸੀਂ ਇੱਕ ਵਾਰ ਬਾਈ।
ਮੈਂ ਕਹਿਣਾ ਸੀਜ਼ਨ ਲਾਇਆ ਬਾਈ ਕਣਕ ਦਾ ਆਪਾਂ ਨੇ, ਪਿੰਡ ਪਿੰਡ ਚਲਾਈਆਂ ਨੇ।
ਵਾਹ ਜੀ ਵਾਹ ਬਾਈ। ਬਸ ਕੰਪਨੀ ਬੜੀ ਸੋਹਣੀ ਆ ਬਾਈ, ਕਹਿਣ ਦੀ ਗੱਲ ਲੋੜ ਨਹੀਂ ਨਾ ਬਾਕੀ ਦਾ ਹਨਾ ਬਾਈ, ਭਰੋਸੇਮੰਦ ਕੰਪਨੀ ਆ ਆਪਣੀ।
ਹਾਂ ਜੀ, ਹਾਂ ਜੀ, ਹਾਂ ਜੀ,
ਠੀਕ ਆ ਵੱਡੇ ਬਾਈ। ਤੇ ਆਹ ਹੈਗੀ ਆ ਬਾਈ ਸਾਢੇ ਚੌਦਾਂ ਲੱਖ ਮਾਨਤਾਨ ਹੋ ਜੂ, ਇਹ ਸਾਢੇ ਅਠਾਰਾਂ ਲੱਖ ਬਾਈ, ਸਵਾ ਅਠਾਰਾਂ ਲੱਖ ਵਿੱਚ ਹੀ ਮਾਨਤਾਨ ਹੋ ਜੂਗਾ।
ਹਾਂ ਜੀ, ਹਾਂ ਜੀ, ਹਾਂ, ਸਵਾ ਅਠਾਰਾਂ ਲੱਖ।
ਤੇ ਕਿੱਥੇ ਆ ਬੰਦਾ, ਮਾੜਾ ਲੋਕੇਸ਼ਨ ਦੱਸ ਦਈਏ ਆਪਾਂ ਆਪਣੀ ਬਾਈ।
ਹਾਂ ਜੀ। ਪਿੰਡ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਸੰਨ ਚ ਪਿੰਡ ਪੈ ਜਾਂਦਾ, ਚਰਾਹਾ ਪੈ ਜਾਂਦਾ ਇੱਕ, ਚਰਾਹੇ ਤੇ ਪਿੰਡ ਆਪਣਾ,
ਠੀਕ ਆ ਬਾਈ ਜੀ ਬਾਈ। ਚਰਾਹਾ ਪੈਂਦਾ ਬਾਈ। ਤੇ ਸੰਗਰੂਰ ਇਹਦਾ ਬਹੁਤ ਮਸ਼ਹੂਰ ਪਿੰਡ ਕਹਿ ਸਕਦੇ ਆਪਾਂ ਮਹਿਲਾਂ ਚ।
ਬਹੁਤ ਮਸ਼ਹੂਰ ਪਿੰਡ ਆ ਬਾਈ। ਤੇ ਮਹਿਲਾ ਚੌਂਕ ਇੱਕ ਮੰਨਿਆ ਹੋਇਆ ਪਿੰਡ ਆ ਸ਼ੁਰੂ ਤੋਂ।
ਜੀ ਬਾਈ ਜੀ ਬਾਈ।
ਲਵੇ ਜਿਉਣੇ ਮੋੜ ਦੇ ਮੌੜਾ ਪਿੰਡ ਪੈਂਦਾ, ਜਿਉਣੇ ਮੋੜ ਦਾ ਪਿੰਡ, ਤੇ ਉਦੋਂ ਪਹਿਲਾਂ ਤਿੰਨ ਕਿਲੋਮੀਟਰ ਆਪਣਾ ਪਿੰਡ ਹੈ।
ਠੀਕ ਆ ਬਾਈ ਜੀ ਵੱਡੇ ਬਾਈ। ਤੇ ਨੰਬਰ ਦੱਸ ਦੇ ਇੱਕ ਵਾਰ ਆਪਾਂ ਆਪਣੇ ਬਾਈ ਜ਼ਰੂਰ।
ਨੰਬਰ ਅਠਾਨਵੇਂ ਸੱਤ ਸੌ ਚੌਵੀ ਤੇ ਇਕਾਨਵੇਂ ਜ਼ੀਰੋ ਇਕਤਾਲੀ।
ਜੀ ਬਾਈ। ਇਕਾਨਵੇਂ ਜ਼ੀਰੋ ਇਕਤਾਲੀ ਬਾਈ। ਫੋਨ ਕਰਕੇ ਆ ਜਾਓ ਇੱਕ ਵਾਰ ਬਾਈ, ਬਾਈ ਤੁਹਾਨੂੰ
ਫੋਨ ਕਰਕੇ ਆਇਓ ਬਾਈ ਜਰੂਰ। ਪਤਾ ਕੀ ਹੁੰਦਾ, ਕਈ ਵਾਰੀ ਵੀ ਦੇਖੋ ਵੀਰ ਖੇਤੀ ਦਾ ਹੁਣ ਤੁਹਾਨੂੰ ਪਤਾ ਜੀਰੀ ਦਾ ਸੀਜ਼ਨ ਚੱਲ ਰਿਹਾ, ਕਿਉਂ ਬਾਹਣ ਬੂਣ ਲੈਤਾ ਹੋਇਆ ਠੇਕੇ ਠੁੱਕੇ ਦੇ ਖਾਦਾ, ਕਿਤੇ ਰੇਹ ਰੂ ਪਾਉਣ ਜਾਊ ਪਰਾਂ ਗਏ ਹੁੰਦੇ, ਤਾਂ ਫੋਨ ਕਰਕੇ ਆਇਓ ਬਾਈ।
ਫੋਨ ਕਰਕੇ ਆਇਓ ਬਾਈ। ਬਾਕੀ ਆਪਾਂ ਲੈ ਆਪ ਜਾਵਾਂਗੇ ਹਨਾ ਬਾਈ ਉੱਥੋਂ ਬੰਦੇ ਨੂੰ ਮਹਿਲਾਂ ਚੋਂ
ਹਾਂ ਹਾਂ, ਜੇ ਚੌਂਕ ਚੌਂਕ ਤਾਂ ਲੈ ਕੇ ਆਵਾਂਗੇ ਕੋਈ ਗੱਲ।
ਲੈ ਕੇ ਆਵਾਂਗੇ ਬਾਈ। ਮਿਹਰਬਾਨੀ ਤੁਹਾਡੀ, ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।